ਕੀ ਕੀ ਉਹਦੀ ਸੱਟਾਂ ਸੀ ਜਿਹਦਾ ਆਪਰੇਸ਼ਨ ਹੋਇਆ?
ਸੱਟਾਂ ਦੇ ਵਿੱਚ ਤਰ੍ਹਾਂ ਜੀ, ਇੱਕ ਤੇ ਜਬਾੜਾ ਟੁੱਟਾ ਹੋਇਆ ਸੀ ਉਹਦਾ ਆਹ ਸਾਰਾ, ਨੱਕ ਦੇ ਉੱਤੇ ਆਪਣਾ ਹੱਡੀ 'ਚ ਫ੍ਰੈਕਚਰ ਏ, ਲੱਤ ਦੇ ਉੱਤੇ ਚਪਣੀ ਟੁੱਟੀ ਹੋਈ ਆ, ਆਹ ਉੱਤੋਂ ਇੱਥੋਂ ਲੱਤ ਫ੍ਰੈਕਚਰ ਏ, ਸਿਰ 'ਚ ਵੀ ਸੱਟਾਂ ਨੇ, ਬਾਕੀ ਗੁੰਮ ਸੱਟਾਂ ਬਹੁਤ ਜ਼ਿਆਦਾ ਨੇ।
ਜੀ।
ਦੋ ਦੰਦ ਉਤਲੇ ਵੀ ਟੁੱਟੇ ਹੋਏ ਨੇ, ਥੱਲੇ ਵਾਲੇ ਟੁੱਟੇ ਨੇ। ਜਦੋਂ ਉਹਦਾ ਦੰਦ ਜਬੜਾ ਟੁੱਟ ਗਿਆ, ਥੱਲੇ ਡਿੱਗ ਪਿਆ, ਉਹ ਤਾਂ ਚਲੋ ਹਿੰਮਤ ਵਾਲਾ ਬੱਚਾ ਸੀ, ਉਹਨੇ ਚੁੱਕ ਕੇ ਉਹ ਤਾਂ ਇੰਝ ਕਰ ਲਿਆ।
ਜੀ।
ਉਹ ਕਹਿਣ ਲੱਗਾ ਇੱਕ ਦੋ ਬੰਦੇ ਵੇਖਿਆ, ਮਾਰਿਆ ਬੜਾ ਤੇ ਮਾਲਕ ਦੀ ਕਿਰਪਾ ਸੀ ਇੱਥੇ। ਮਹਾਰਾਜ ਦਾ, ਗੁਰੂ ਤੇਗ ਬਹਾਦਰ ਦਸਵੇਂ ਪਾਤਸ਼ਾਹ ਦਾ ਪਹਿਰਾ ਸੀ, ਨਹੀਂ ਜੇ ਇੰਨੀ ਡਾਂਗਾ ਦੇ ਨਾਲ ਬੰਦਿਆਂ ਦਾ ਡੰਗਰ ਵੀ ਨਹੀਂ ਬਚਦਾ।
ਵੀ ਹੱਥ ਵਗੈਰਾ। ਕਿੰਨੀ ਕੁ ਉਮਰ ਹੈ ਪ੍ਰਿਤਪਾਲ ਦੀ?
ਉਹਦੀ ਲਾਓ 30 ਸਾਲ ਹੈ।
ਅੱਛਾ, ਤੇ ਵਿਆਹਿਆ ਹੋਇਆ ਬੱਚਾ ਅੱਗੇ?
ਹਾਂ, ਇੱਕ ਲੜਕਾ ਹੈ।
ਜਿਹੜੇ ਕਿਸਾਨ ਆਗੂ ਹੈਗੇ ਨੇ, ਤੁਹਾਡੇ ਸੰਪਰਕ 'ਚ ਹੈਗੇ ਨੇ?
ਹਾਂਜੀ, ਕਿਸਾਨ ਆਗੂ ਸਾਡੇ ਨਾਲ ਜ਼ਿਆਦਾਤਰ ਤੇ ਬਲਦੇਵ ਸਿੰਘ ਸਿਰਸਾ ਸਾਹਿਬ ਜਿਹੜੇ ਨੇ, ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਉਹ ਸਾਡਾ ਫਰਿਸ਼ਤਾ ਬਣ ਕੇ ਆਏ ਹੈ, ਮਾਲਕ ਨੇ ਭੇਜਿਆ ਉਹਨਾਂ ਨੂੰ, ਉਹਨਾਂ ਦਾ ਫਰਜ਼ ਸੀ ਪਤਾ ਨਾ ਆਪਣਾ ਫਰਜ਼ ਅਦਾ ਕਰਕੇ ਉਹਨਾਂ ਬਾਰੇ ਕਿਤੇ ਅਸੀਂ ਕਹਿ ਨਹੀਂ ਜਿੰਨਾ ਕੁ ਉਹਨਾਂ ਕੰਮ ਕੀਤਾ ਸਾਡੇ ਵਾਸਤੇ।
ਜੀ। ਜੀ ਜੀ।
ਹਰਿਆਣਾ ਦੇ ਕਿਸਾਨਾਂ ਨੇ ਸਾਡਾ ਬੜਾ ਸਹਿਯੋਗ ਦਿੱਤਾ।
ਜੀ।
ਬੀਬੀਆਂ ਵੀ ਆਈਆਂ ਉੱਥੋਂ ਦੀਆਂ, ਵੇਖੋ ਤਿੰਨ ਚਾਰ ਬੀਬੀਆਂ ਕੁੜੀਆਂ ਪੜੀਆਂ ਆਂਦੇ।
ਜਿੱਦਣ ਇਹ, ਅੱਛਾ ਵੀ, ਜੀ।
ਇੱਕ ਕੁੜੀ ਸੀ ਯਾਰ, ਕਹਿੰਦੀ ਮੇਰਾ ਭਾਈ ਏ, ਮੈਂ ਲੈ ਕੇ ਜਾਵਾਂਗੀ ਇਸ ਨੂੰ। ਕੀ ਮਤਲਬ ਹੋ ਜੱਟੇ ਆਂਦੇ ਆ, ਸਾਡਾ ਬੇਟਾ ਏ, ਅਸੀਂ ਖੁਦ ਜੇ ਨਾ ਇਹਨਾਂ ਨਾਲ ਭੇਜਿਆ ਨਾ, ਅਸੀਂ ਧਰਨਾ ਤੇ ਬੰਦ ਕਰਨਾ ਸਾਰਾ ਰੋਹਤਕ।
ਅੱਛਾ।
ਉਹਨਾਂ ਅੜ ਗਏ, ਪੂਰਾ ਸਹਿਯੋਗ ਦਿੱਤਾ ਉਹਨਾਂ ਲੋਕਾਂ ਨੇ ਕਿਸਾਨ ਨੇ।
ਅੜ ਗਏ ਮਤਲਬ ਉਹ ਫਿਰ। ਅੱਛਾ, ਠੀਕ ਹੈ। ਤੇ ਨਹੀਂ ਹਰਿਆਣੇ ਇਲਾਜ ਹੋ ਰਿਹਾ ਸੀ ਠੀਕ, ਕੀ ਕਹਿੰਦੇ
ਨਹੀਂ, ਉੱਥੇ ਨਹੀਂ ਸੀ, ਸਵਾਸਥ ਨਹੀਂ ਸੀ, ਇਲਾਜ ਨਹੀਂ ਸੀ ਵਧੀਆ। ਇੱਕ ਤੇ ਬੱਚਾ ਬੜਾ ਡਰਿਆ ਹੋਇਆ ਸੀ, ਉਹਦੇ ਡਰਨ ਦੇ ਕਾਰਨ ਇਹ ਸੀ ਮੈਂ ਨਹੀਂ ਮਤਲਬ ਇੱਥੇ ਇਲਾਜ ਕਰਾਉਣਾ। ਕੁਦਰਤੀ ਨੇ ਫੋਨ ਕਰ ਲਿਆ, ਸੱਟਾਂ ਬੜੀਆਂ ਵੱਜੀਆਂ ਨੇ।
ਜੀ?
ਮੈਂ ਮੋਟਰਸਾਈਕਲ ਭਜਾ ਕੇ ਭੱਜ ਕੇ ਇੱਕ ਬੰਦੇ ਨੂੰ ਹੋਰ ਨਾਲ ਲੈ ਕੇ ਗਿਆ ਤੇ ਮੇਰੇ ਜਾਂਦੇ ਨੂੰ ਰੈਫਰ ਕਰਨ ਲੱਗੇ ਸਨ, ਕਹਿੰਦਾ PGI ਰੋਹਤਕ ਲੈ ਕੇ ਚੱਲਿਆ।
ਅੱਛਾ ਜੀ।
ਮੈਂ ਵੀ ਗੱਡੀ 'ਚ ਬੈਠ ਕੇ ਭੱਜ ਕੇ ਫਿਰ
ਕੀ ਕਹਿ ਰਹੇ ਸੀ, ਮੁੰਡਾ ਠੀਕ ਹੈ?
ਕੌਣ ਠੀਕ ਠਾਕ ਦੇ ਕੰਨ ਸੋਧ ਬਸ ਉਹਨਾਂ ਵਿੱਚ ਉਹ ਗੱਲਾਂ ਨਾਲ ਤਾਂ ਬਹੁਤ ਕੁਝ ਕਹਿੰਦੇ ਨੇ, ਗੱਲਾਂ ਗੱਲਾਂ ਨਾਲ ਆਪਾਂ ਨੂੰ ਕੀ ਹੈ, ਉਹ ਤਾਂ ਬਹੁਤ ਕੁਝ ਕਹਿੰਦੇ ਨੇ।
ਗੱਲਾਂ ਨਾਲ ਤਾਂ ਕਹਿ ਰਹੇ ਸੀ ਜਿਹੜੇ। ਜੀ।
ਜਾਓ, ਇਹਨਾਂ ਸਾਰਾ ਵੀਡੀਓ 'ਚ ਆ ਰਿਹਾ ਜੋ ਕੁਛ ਲਾਇਆ ਰਿਕਾਰਡ ਸਾਰਾ ਕੁਝ, ਕਈ ਵਾਰੀ ਅਸੀਂ ਬਿਆਨ ਦੇ ਚੁੱਕੇ ਉਹਨਾਂ।
ਕਿਸਾਨੀ ਅੰਦੋਲਨ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਕਿਸਾਨਾਂ ਨਾਲ ਅੰਦੋਲਨ ਅਸੀਂ ਤੇ ਵੇਖੋ ਜੀ ਕਿਸਾਨ ਦੇ ਪੁੱਤ ਹਾਂ, ਹੁਣ ਵੀ ਕਿਸਾਨ, ਅੱਗੋਂ ਵੀ ਅਸੀਂ ਕਿਸਾਨ ਦੇ ਨਾਲ ਲੜਾਂਗੇ, ਰਵਾਂਗੇ, ਮਰਾਂਗੇ ਤੇ ਬਚੀਏ। ਕੋਈ ਗੱਲ ਨਹੀਂ, ਉਹ ਸਾਡੇ ਬੱਚੇ ਨੇ ਵੱਜੀਆਂ ਸੱਟ, ਸਾਨੂੰ ਨਹੀਂ ਵੱਜਣ, ਕੋਈ ਡਰ ਨਹੀਂ, ਕਿਸਾਨਾਂ ਨਾਲ ਰਹਿਣਾ ਰਹਿਣਾ ਅਸੀਂ। ਸਾਨੂੰ ਜੀ ਸਾਰੇ ਸਾਰੇ ਜਾਵਾਂਗੇ ਜੀ, ਕਿਸਾਨ ਅੰਦੋਲਨ ਵਿੱਚ ਜਾਵਾਂਗੇ ਜੀ, ਗੱਡ ਕੇ ਜਾਵਾਂਗੇ ਬਿਲਕੁਲ, ਕੋਈ ਗੱਲ ਨਹੀਂ, ਛਾਤੀ ਠੋਕ ਕੇ ਮਰਾਂਗੇ ਤੇ ਮਰ ਜਾਂਗੇ, ਦੇਸ਼ ਵਾਸਤੇ ਆਪਣੇ ਕਿਸਾਨਾਂ ਵਾਸਤੇ ਮਰਾਂਗੇ, ਮੌਤ ਤੇ ਉਂਝ ਵੀ ਆਉਣੀ ਹੈ।
ਕੋਈ ਡਰ ਨਹੀਂ, ਕੋਈ ਘਬਰਾਹਟ ਨਹੀਂ, ਪੂਰਾ ਹਿੱਸਾ ਲਓਗੇ ਅੰਦੋਲਨ 'ਚ ਛਾਤੀ ਠੋਕ ਕੇ? ਠੀਕ ਹੈ, ਠੀਕ ਹੈ। ਹਰਿਆਣਾ ਸਰਕਾਰ ਦਾ ਕਹੀਏ, ਕੇਂਦਰ ਸਰਕਾਰ ਦਾ ਗਲਤ ਵਤੀਰਾ ਕਿੱਦਾਂ ਸੋਚਦੇ ਹੋ ਕਿਸਾਨਾਂ ਬਾਰੇ?
ਕੀ ਚੰਗਾ ਤਾਂ ਨਹੀਂ ਵੈਸੇ, ਮਤਲਬ ਕਿਸੇ ਦੇ ਬੱਚੇ ਨੂੰ ਮਾਰਨਾ, ਕਿਸੇ ਨੂੰ ਉਂਝ ਤੁਸੀਂ ਬਹਿ ਕੇ ਸਮਝੌਤਾ ਕਰਨੇ, ਮਾਰੋ ਨਾ। ਹਰਿਆਣੇ 'ਚ ਆ ਗਏ ਤੇ ਕੀ ਪਾਕਿਸਤਾਨ ਦੇ ਬਾਰਡਰ 'ਤੇ ਟੱਪ ਕੇ ਆ ਗਿਆ ਸੀ ਉਹ?
ਜੀ।
ਆਪਣਾ ਦੇਸ਼ ਹੈ ਯਾਰ, ਜਿੱਥੇ ਮਰਜ਼ੀ ਜਾਓ, ਕੋਈ ਬੇਗਾਨੇ ਮੁਲਕ 'ਚ ਤਾਂ ਨਹੀਂ ਗਿਆ।
ਬਗਾਨੇ ਮੁਲਕ 'ਚ ਨਹੀਂ ਹੈ।
ਜੋ ਚੱਲ ਜੇ ਗਿਆ ਸੀ ਜੇ ਚਲਾ ਗਿਆ ਸੀ, ਉਹਨੂੰ ਤੋਂ ਡਾਂਗ ਮਾਰ ਕੇ ਕਿਉਂ ਸੁੱਟਿਆ? ਪਹਿਲੇ ਡਾਂਗ ਮਾਰੀ, ਉਹ ਦੱਸਦੇ ਨੇ ਬੰਦੇ।
ਡਾਂਗ ਮਾਰ ਕੇ ਥੱਲੇ ਸੁੱਟ ਲੱਤੋਂ ਮਾਰਨ ਲੱਗ ਗਏ। ਇਹ ਕੋਈ ਤਰੀਕਾ ਹੈ?
ਅੱਛਾ, ਕੁੱਟ ਕੇ। ਤੁਸੀਂ ਦੇਖਿਆ, ਤੁਹਾਡੀ ਵੀ ਅੱਖਾਂ ਭਰ ਆਈਆਂ ਇਸ ਚੀਜ਼ ਤੋਂ, ਕਿਉਂਕਿ ਤੁਹਾਡੇ ਹੱਥਾਂ 'ਚ ਖੇਡਿਆ ਤੁਹਾਡਾ ਭਤੀਜਾ।
ਮੈਂ ਅੱਖਾਂ ਕੀ ਭਾਰਾਂ ਹੀ। ਕੱਲ੍ਹ ਮੈਂ ਗੁਰਦੁਆਰਾ ਧਮਤਾਨ ਸਾਹਿਬ ਗਿਆ, ਮੈਨੂੰ ਆਪਣੇ ਬੱਚਿਆਂ ਨਾਲ ਮੇਰੀਆਂ ਪੁੱਬਾਂ ਨਿਕਲ ਗਈਆਂ, ਰੋਂਦਾ ਸਾਂ ਮੈਂ ਉੱਚੀ ਉੱਚੀ। ਮੈਨੂੰ ਗੁਰਦੁਆਰਾ ਚੁੱਪ ਕਰਾਇਆ ਸੀ।
ਅੱਛਾ, ਤੋਂ ਛੁੱਟੀ ਮਿਲ ਗਈ, ਅੰਦੋਲਨ 'ਚ ਜਾਓਗੇ?
ਅੰਦੋਲਨ ਮੈਂ ਪਹਿਲੇ ਜਾ ਕੇ ਆਵਾਂਗਾ, ਅੰਦੋਲਨ ਨਹੀਂ ਜਾਣਾ, ਮੈਂ ਪਹਿਲਾਂ ਜਾਵਾਂਗਾ, ਬਲਕਿ ਹੁਣੇ ਜਾਵਾਂਗਾ।
ਅੱਛਾ। ਸੋ kisani andolan 2.0 ਵਿੱਚ ਗੰਭੀਰ ਜ਼ਖਮੀ ਹੋਏ ਪਿੰਡ ਨਵਾਂ ਗਾਉਂ ਜ਼ਿਲ੍ਹਾ ਸੰਗਰੂਰ ਵਾਸੀ ਪ੍ਰਿਤਪਾਲ ਸਿੰਘ ਦਾ ਬੀਤੇ ਦਿਨੀ PGI Chandigarh ਵਿਖੇ ਆਪਰੇਸ਼ਨ ਹੋਇਆ। ਆਪਰੇਸ਼ਨ ਦੇ ਵਿੱਚ ਕਿਵੇਂ ਦੀ ਉਹਨੂੰ ਗੰਭੀਰ ਸੱਟਾਂ ਸਨ, ਕਿਵੇਂ ਦਾ ਆਪਰੇਸ਼ਨ ਹੋਇਆ, ਤੇ ਤਾਇਆ ਜਰਨੈਲ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਸੋ ਜਰਨੈਲ ਸਿੰਘ ਜੀ, ਸ਼ਨੀਵਾਰ ਸ਼ਾਮੀ ਆਪਾਂ ਇੱਥੇ ਪਹੁੰਚ ਗਏ ਸੀਗੇ ਪ੍ਰਿਤਪਾਲ ਨੂੰ ਲੈ ਕੇ।
ਹਾਂਜੀ ਹਾਂਜੀ।
ਇੱਕ ਤਾਂ ਉਹਨਾਂ ਨੂੰ ਲੈ ਕੇ ਜਿਹੜੇ ਪਹੁੰਚੇ ਸੀ ਉਹਨਾਂ ਬਾਰੇ ਕੀ ਕਹਿੰਦੇ ਹੋ ਤੇ ਕੀ ਕੀ ਉਹਦੀ ਸੱਟਾਂ ਸੀ ਜਿਹਦਾ ਆਪਰੇਸ਼ਨ ਹੋਇਆ?
ਸੱਟਾਂ ਦੇ ਵਿੱਚ ਤਰ੍ਹਾਂ ਜੀ, ਇੱਕ ਤੇ ਜਬਾੜਾ ਟੁੱਟਾ ਹੋਇਆ ਸੀ ਉਹਦਾ ਆਹ ਸਾਰਾ, ਤੇ ਨੱਕ ਦੇ ਉੱਤੇ ਆਪਣਾ ਹੱਡੀ 'ਚ ਫ੍ਰੈਕਚਰ ਏ, ਲੱਤ ਦੇ ਉੱਤੇ ਚਪਣੀ ਟੁੱਟੀ ਹੋਈ ਆ, ਤੇ ਆਹ ਉੱਤੋਂ ਇੱਥੋਂ ਲੱਤ ਫ੍ਰੈਕਚਰ ਏ।
ਅੱਛਾ ਜੀ। ਜੀ ਜੀ। ਪੱਟ ਵੀ ਫੈਕਟ।
ਹਾਂ, ਤੇ ਬਾਕੀ ਸਿਰ 'ਚ ਵੀ ਸੱਟਾਂ ਨੇ, ਬਾਕੀ ਗੁੰਮ ਸੱਟਾਂ ਬਹੁਤ ਜ਼ਿਆਦਾ ਨੇ।
ਅੱਛਾ ਜੀ। ਜੀ। ਅੱਛਾ।
ਹਾਂ, ਦੋ ਦੰਦ ਉਤਲੇ ਵੀ ਟੁੱਟੇ ਹੋਏ ਨੇ, ਥੱਲੇ ਵਾਲੇ ਟੁੱਟੇ ਨੇ। ਉਹ ਤੇ ਜਦੋਂ ਉਹਦਾ ਦੰਦ ਜਬੜਾ ਟੁੱਟ ਗਿਆ, ਥੱਲੇ ਡਿੱਗ ਪਿਆ, ਉਹ ਤਾਂ ਚਲੋ ਹਿੰਮਤ ਵਾਲਾ ਬੱਚਾ ਸੀ, ਉਹਨੇ ਚੁੱਕ ਕੇ ਉਹ ਤਾਂ ਇੰਝ ਕਰ ਲਿਆ ਨਾਲ ਆਪ ਹੀ ਹਿੰਮਤ ਨਾਲ, ਹੱਥ ਨਾਲ।
ਅੱਛਾ। ਅੱਛਾ, ਆਪ ਹੀ ਹੈ, ਹੱਥ ਨਾਲ ਹੀ। ਅੱਛਾ।
ਤੇ ਬਾਕੀ ਦੱਸਣ ਦਾ ਕੱਲ੍ਹ ਵੀ ਮੈਂ ਉੱਥੇ ਕਾਫੀ ਮੰਡੇ ਸਾਂ, ਜਿਹੜੇ ਬੰਦੇ ਸਨ ਸਾਡੇ ਉੱਥੇ ਇਕੱਠੇ ਹੋਏ ਸਨ, ਉਹ ਕਹਿਣ ਲੱਗੇ ਇੱਕ ਦੋ ਬੰਦੇ ਵੇਖਿਆ ਮਾਰਿਆ ਬੜਾ, ਤੇ ਮਾਲਕ ਦੀ ਕਿਰਪਾ ਸੀ ਇੱਥੇ।
ਹੂੰ। ਜੀ। ਸਵਾਸ ਲਿਖੇ ਹੋਏ ਸੀ।
ਸਵਾਸ ਕੀ ਲਿਖਿਆ ਇਹਨੇ ਪਹਿਲੇ ਹੀ 20 ਤਰੀਕ ਨੂੰ ਅਖੰਡ ਪਾਠ ਕਰਾਇਆ, ਸਾਹਿਬ ਕਰਾਇਆ ਧਮਤਾਨ ਸਾਹਿਬ।
ਅੱਛਾ। ਅੱਛਾ,
ਉੱਥੋਂ ਉਹਨੇ ਪਤਾ ਨਹੀਂ, ਉਹ ਤੇ ਮਹਾਰਾਜ ਦਾ, ਮੈਂ ਤੇ ਕਹਿਣਾ ਵੀ ਜੋ ਮੇਰਾ ਖਿਆਲ ਹੈ ਵੀ ਇਹਦੇ ਮਹਾਰਾਜ ਦਾ ਗੁਰੂ ਤੇਗ ਬਹਾਦਰ ਦਸਵੇਂ ਪਾਤਸ਼ਾਹ ਦਾ ਪਹਿਰਾ ਸੀ, ਨਹੀਂ ਤੇ ਇੰਨੀ ਡਾਂਗਾ ਦੇ ਨਾਲ ਬੰਦਿਆਂ ਦਾ ਡੰਗਰ ਵੀ ਨਹੀਂ ਬਚਦਾ ਜਿੰਨਾ ਕੋਈ ਇੱਥੇ ਬਚ ਗਏ।
ਵੀ ਹੱਥ ਦੇ ਕੇ ਰੱਖ। ਹੂੰ। ਉੱਠ ਨਹੀਂ ਸਕਦਾ ਮਤਲਬ, ਜੇ ਕੁਟਾਈ ਇੰਨੀ ਹੋਈ ਹੋਵੇ।
ਹਾਂ ਹਾਂ, ਇਹ ਮਾਲਕ ਨੇ ਹੱਥ ਦੇ ਕੇ ਨੂੰ ਰੱਖਿਆ ਏ, ਹੋਰ ਕੋਈ ਉਹਨਾਂ ਕਸਰ ਨਹੀਂ ਛੱਡੀ।
ਜੀ ਜੀ।
ਹਾਂ,
ਤੇ ਕਿੰਨੀ ਕੁ ਉਮਰ ਹੈ ਪ੍ਰਿਤਪਾਲ ਦੀ?
ਉਹਦੀ ਲਾਓ 30 ਸਾਲ ਏ।
ਅੱਛਾ, ਤੇ ਵਿਆਹਿਆ ਹੋਇਆ ਬੱਚਾ ਅੱਗੇ?
ਹਾਂ, ਇੱਕ ਲੜਕਾ ਹੈ।
ਅੱਛਾ, ਛੋਟਾ ਬੱਚਾ ਹੈਗਾ।
ਹਾਂ,
ਤੇ ਹੁਣ ਡਾਕਟਰਾਂ ਵੱਲੋਂ ਕੀ ਕਿਹਾ ਜਾ ਰਿਹਾ ਕੁਛ?
ਡਾਕਟਰਾਂ ਨੇ ਇਲਾਜ ਕੀਤਾ ਹੈ ਸਰ ਜੀ।
ਜੀ ਜੀ
ਹਾਂ, ਇਲਾਜ ਕਰ ਆਪਣੀ ਲੱਤ 'ਤੇ ਉਹਨਾਂ ਨੇ ਪਹਿਲਾਂ ਪਲਸਤਰ ਲਾਇਆ ਹੋਇਆ ਸੀ, ਉਹਨਾਂ ਦੁਬਾਰਾ ਪਲਸਤਰ ਕੀਤਾ ਹੈ ਆਪ, ਸਾਰੀ ਸਰਜਰੀ ਉਹਨਾਂ ਕੀਤੀ ਡਾਕਟਰਾਂ, ਬਹੁਤ ਵਧੀਆ ਇਲਾਜ ਚੱਲ ਰਿਹਾ ਇੱਥੇ, ਬਹੁਤ ਵਧੀਆ।
ਜੀ ਜੀ।
ਹਾਂ ਡਾਕਟਰ, ਹਾਂ ਹੁਣ ਸੰਤੁਸ਼ਟ ਹਾਂ ਅਸੀਂ।
ਠੀਕ ਹੈ, ਸੰਤੁਸ਼ਟ ਹੋ ਸਾਰੀ ਕਾਰਵਾਈ ਤੋਂ? ਅੱਛਾ, ਤੇ ਜਿਹੜੇ ਕਿਸਾਨ ਆਗੂ ਹੈਗੇ ਨੇ ਤੁਹਾਡੇ ਸੰਪਰਕ 'ਚ ਹੈਗੇ ਨੇ?
ਹਾਂਜੀ, ਕਿਸਾਨ ਆਗੂ ਸਾਡੇ ਨਾਲ ਜ਼ਿਆਦਾਤਰ ਤੇ ਬਲਦੇਵ ਸਿੰਘ ਸਿਰਸਾ ਸਾਹਿਬ ਜਿਹੜੇ ਨੇ, ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਉਹਨਾਂ ਦੇ ਗੁਰੂ ਤੇਗ ਬਹਾਦਰ ਉਹਨਾਂ ਨੂੰ ਭੇਜਿਆ, ਉਹ ਸਾਡਾ ਫਰਿਸ਼ਤਾ ਬਣ ਕੇ ਆਏ ਹੈਂ, ਮਾਲਕ ਨੇ ਭੇਜਿਆ ਉਹਨਾਂ ਨੂੰ।
ਜੀ। ਜੀ
ਉਹਨਾਂ ਦਾ ਫਰਜ਼ ਸੀ ਪਤਾ ਨਾ ਆਪਣਾ ਫਰਜ਼ ਅਦਾ ਕਰਕੇ ਉਹਨਾਂ ਬਾਰੇ ਕਿਤੇ ਅਸੀਂ ਕਹਿਣੇ ਜਿੰਨਾ ਕੁ ਉਹਨਾਂ ਕੰਮ ਕੀਤਾ ਸਾਡੇ ਵਾਸਤੇ, ਬਹੁਤ ਵੱਡੀ ਕੁਰਬਾਨੀ।
ਜੀ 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 ਜੀ। ਅੱਛਾ।
ਫਿਰ ਆਪਣਾ ਹੋਰ ਵੀ ਕਿਸਾਨ ਆਏ, ਜਥੇਬੰਦੀ ਆਏ ਸਨ, ਬਾਕੀ ਸਾਨੂੰ ਉੱਥੋਂ ਵੀ ਬੜਾ ਸਹਿਯੋਗ ਮਿਲਿਆ ਆਪਣਾ ਰੋਹਤਕ ਤੋਂ ਵੀ ਕਿਸਾਨਾਂ ਦਾ, ਉਹਨਾਂ ਵੀ ਸਾਡੇ ਨਾਲ ਬੜਾ ਸਮਰਥਨ ਕੀਤਾ।
ਜੀ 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 ਜੀ।
ਇਸ ਕਰਕੇ ਸਾਡਾ ਹਰਿਆਣਾ ਦੇ ਕਿਸਾਨਾਂ ਨੇ ਸਾਡਾ ਬੜਾ
ਹਰਿਆਣਾ ਦੇ ਕਿਸਾਨਾਂ ਨੇ।
ਜੀ। ਅੱਛਾ, ਜਿੱਦਣ ਇਹ ਅੱਛਾ ਵੀ ਜੀ।
ਸਹਿਯੋਗ ਦਿੱਤਾ। ਬੀਬੀਆਂ ਵੀ ਆਈਆਂ ਉੱਥੋਂ ਦੀਆਂ, ਵੇਖੋ ਤਿੰਨ ਚਾਰ ਬੀਬੀਆਂ ਕੁੜੀਆਂ ਪੜੀਆਂ ਆਂਦੇ। ਇੱਕ ਕੁੜੀ ਸੀ ਜੱਟ, ਕਹਿੰਦੀ ਮੇਰਾ ਭਾਈ ਏ, ਮੈਂ ਲੈ ਕੇ ਜਾਵਾਂਗੀ ਇਸ ਨੂੰ। ਕੀ ਮਤਲਬ ਹੋਰ ਜੱਟੇ ਆਂਦੇ ਆ, ਸਾਡਾ ਬੇਟਾ ਏ, ਅਸੀਂ ਖੁਦ ਜੇ ਨਾ ਇਹਨਾਂ ਨੇ ਭੇਜਿਆ ਨਾ, ਅਸੀਂ ਧਰਨਾ ਤੇ ਬੰਦ ਕਰਦੇ ਹਾਂ ਸਾਰਾ ਰੋਹਤਕ।
ਅੱਛਾ। ਹੂੰ।
ਉਹਨਾਂ ਅੜ ਗਏ, ਪੂਰਾ ਸਹਿਯੋਗ ਦਿੱਤਾ ਉਹਨਾਂ ਲੋਕਾਂ ਨੇ, ਸਥਾਨ ਨਹੀਂ ਭੁੱਲਦੇ ਬਹੁਤ ਜ਼ਿਆਦਾ।
ਅੜ ਗਏ ਮਤਲਬ ਉਹ ਫਿਰ। ਅੱਛਾ। ਠੀਕ ਹੈ। ਉੱਥੇ ਨਹੀਂ ਹਰਿਆਣੇ ਇਲਾਜ ਹੋ ਰਿਹਾ ਸੀ ਠੀਕ, ਕੀ ਕਹਿੰਦੇ ਹੋ?
ਨਹੀਂ, ਉੱਥੇ ਨਹੀਂ ਸੀ, ਸਵਾਸਥ ਨਹੀਂ ਸੀ, ਇਲਾਜ ਨਹੀਂ ਸੀ ਵਧੀਆ। ਇੱਕ ਤੇ ਬੱਚਾ ਬੜਾ ਡਰਿਆ ਹੋਇਆ ਸੀ, ਉਹਦੇ ਡਰਨ ਦੇ ਕਾਰਨ ਇਹ ਸੀ ਮੈਂ ਨਹੀਂ ਮਤਲਬ ਇੱਥੇ ਇਲਾਜ ਕਰਾਉਣਾ।
ਅੱਛਾ।
ਹਾਂ ਹਾਂ, ਹਰਿਆਣੇ ਦੇ।
ਅੱਛਾ, ਹਰਿਆਣੇ ਦੇ ਵਿੱਚ। ਤੇ ਜਦੋਂ ਇਹ ਹੋਇਆ, ਇਹ 21 ਤਰੀਕ ਨੂੰ ਇਹਨੂੰ ਤਸ਼ੱਦਦ ਕੀਤਾ ਗਿਆ, ਇਸ ਤੇ ਕੁੱਟਿਆ ਗਿਆ।
ਹਾਂ, 21 ਤਰੀਕ ਨੂੰ ਲੈ ਗਏ ਸਾਨੂੰ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਿਆ ਉਸ ਵੇਲੇ? ਤੁਸੀਂ ਮਤਲਬ ਕਿੱਥੇ ਸੀਗੇ?
ਦੇਖੋ ਜੀ, ਮੈਨੂੰ ਤੇ ਇਹਨਾਂ ਘਰਦਿਆਂ ਫੋਨ ਕੀਤਾ ਸੀ, ਮੈਂ ਉਦੋਂ ਘਰ ਤਾਂ ਮੈਂ ਗੁਰਦੁਆਰੇ ਸੰਤ ਧਾਮ ਸਾਹਿਬ। ਮੈਨੂੰ ਕਹਿਣ ਲੱਗੇ ਬੱਚੇ ਨੂੰ ਕੋਈ ਉਹਨੇ ਫੋਨ ਕਰ ਲਿਆ, ਸੱਟਾਂ ਬੜੀਆਂ ਵੱਜੀਆਂ ਨੇ।
ਜੀ।
ਮੈਂ ਮੋਟਰਸਾਈਕਲ ਭਜਾ ਕੇ ਭੱਜ ਕੇ ਇੱਕ ਬੰਦੇ ਨੂੰ ਹੋਰ ਨਾਲ ਲੈ ਕੇ ਗਿਆ ਤੇ ਮੇਰੇ ਜਾਂਦੇ ਨੂੰ ਰੈਫਰ ਕਰਨ ਲੱਗੇ ਸਨ, ਕਹਿੰਦਾ ਸੀ PGI ਰੋਹਤਕ ਲੈ ਕੇ ਚੱਲਿਆ।
ਅੱਛਾ।
ਮੈਂ ਵੀ ਗੱਡੀ 'ਚ ਬੈਠ ਕੇ ਭੱਜ ਕੇ ਫਿਰ ਮੈਂ ਫਿਰ ਉੱਥੇ ਅੱਗੇ ਪੱਤਰਕਾਰ ਸਨ, ਉਹਨਾਂ ਨਾਲ ਕੋਈ ਸਾਡੀ ਗੱਲ ਨਹੀਂ ਹੋਣ ਪਾਈ ਕੋਈ ਹੋਰ।
ਜੀ। ਜੀ। ਅੱਛਾ।
ਉਹ ਬੜਾ ਪੁਲਿਸ ਬਸ
ਮਿਲਣ ਦੇ ਰਹੇ ਸੀ ਤੁਹਾਨੂੰ ਉਸ ਦਿਨ, ਮਿਲਣ ਦੇ ਰਹੇ ਸੀਗੇ?
ਨਹੀਂ ਮਿਲਦਾ ਸੀ, ਪਰੇ ਰੱਖਦੇ ਸਾਨੂੰ।
ਅੱਛਾ, ਕੀ ਕਹਿ ਰਹੇ ਸੀ, ਮੁੰਡਾ ਠੀਕ ਹੈ?
ਕੌਣ ਠੀਕ ਠਾਕ ਦੇ ਕੰਨ ਸੋਚ ਬਸ ਉਹਨਾਂ ਵਿੱਚ ਹੋਰ ਗੱਲਾਂ ਨਾਲ ਤਾਂ ਬਹੁਤ ਕੁਝ ਕਹਿੰਦੇ ਨੇ, ਗੱਲਾਂ ਗੱਲਾਂ ਨਾਲ ਆਪਾਂ ਨੂੰ ਕੀ ਇਹਨਾਂ ਦਾ, ਉਹ ਤਾਂ ਬਹੁਤ ਕੁਝ ਕਹਿੰਦੇ ਨੇ, ਗੱਲਾਂ ਨਾਲ ਆਪਾਂ ਨੂੰ ਕੀ ਹੋਣਾ ਇਹਨਾਂ ਗੱਲਾਂ ਪਿੱਛੇ ਤੋਂ ਜਾਓ।
ਗੱਲਾਂ ਨਾਲ ਤਾਂ ਕਹਿ ਰਹੇ ਸੀ ਜਿਹੜੇ। ਜੀ। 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 ਜੀ।
ਇਹਨਾਂ ਸਾਰਾ ਵੀਡੀਓ ਚ ਆ ਰਿਹਾ ਜੋ ਪਿਛਲਾ ਹੈ ਰਿਕਾਰਡ ਸਾਰਾ ਕੁਝ, ਕਈ ਵਾਰੀ ਅਸੀਂ ਬਿਆਨ ਦੇ ਚੁੱਕੇ ਉਹਨਾਂ ਤੇ ਗੱਲਾਂ ਹੁਣ।
ਜੀ। ਅੱਛਾ, kisani andolan ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਕਿਸਾਨਾਂ ਨਾਲ ਅੰਦੋਲਨ ਅਸੀਂ ਤੇ ਵੇਖੋ ਜੀ ਕਿਸਾਨ ਦੇ ਪੁੱਤ ਆਂ, ਹੁਣ ਵੀ ਕਿਸਾਨ, ਅੱਗੋਂ ਵੀ ਅਸੀਂ ਕਿਸਾਨ ਦੇ ਨਾਲ ਲੜਾਂਗੇ, ਰਵਾਂਗੇ, ਮਰਾਂਗੇ ਚਾਹੇ ਬਚੀਏ, ਕੋਈ ਗੱਲ ਨਹੀਂ।
ਹੂੰ। ਜੀ।
ਉਹ ਸਾਡੇ ਬੱਚੇ ਨੂੰ ਵੱਜੀਆਂ ਸੱਟ, ਸਾਨੂੰ ਨਹੀਂ ਵੱਜਣ, ਕੋਈ ਡਰ ਨਹੀਂ, ਕਿਸਾਨਾਂ ਨਾਲ ਰਹਿਣਾ ਰਹਿਣਾ ਅਸੀਂ।
ਠੀਕ ਹੈ।
ਹਾਂ, ਕਿਸਾਨ ਅੰਦੋਲਨ ਦੇ ਵਿੱਚ ਰਵਾਂਗੇ ਤੇ ਕੋਈ ਗੱਲ ਨਹੀਂ, ਵੱਜਣ ਸੱਟਾਂ ਦੁਬਾਰਾ ਵੱਜ ਜਾਂਦੀਆਂ, ਦੋ ਵਾਰ ਵੱਜ।
ਬਿਲਕੁਲ ਠੀਕ ਹੈ। ਹੂੰ।
ਹੋਰ ਬੱਚੇ ਹਨ ਸਾਡੇ, ਇੱਕ ਬੱਚਾ ਹੋਰ ਹੈ ਮੁੰਡਾ, ਸਾਨੂੰ ਜੀ ਸਾਰੇ ਜਾਵਾਂਗੇ ਜੀ, ਕਿਸਾਨ ਅੰਦੋਲਨ ਵਿੱਚ ਜਾਵਾਂਗੇ ਜੀ, ਗੱਡ ਕੇ ਜਾਵਾਂਗੇ ਬਿਲਕੁਲ, ਕੋਈ ਗੱਲ ਨਹੀਂ, ਛਾਤੀ ਠੋਕ ਕੇ ਮਰਾਂਗੇ ਤੇ ਮਰ ਜਾਂਗੇ, ਦੇਸ਼ ਵਾਸਤੇ ਆਪਣੇ ਕਿਸਾਨਾਂ ਵਾਸਤੇ ਮਰਾਂਗੇ, ਮੌਤ ਤੇ ਉਂਝ ਵੀ ਆਉਣੀ ਹੈ।
ਕੋਈ ਡਰ ਨਹੀਂ, ਕੋਈ ਘਬਰਾਹਟ ਨਹੀਂ, ਪੂਰਾ ਹਿੱਸਾ ਲਓਗੇ ਅੰਦੋਲਨ 'ਚ? ਅੱਛਾ, ਛਾਤੀ ਠੋਕ ਕੇ। ਠੀਕ ਹੈ। ਠੀਕ ਹੈ। ਬਿਲਕੁਲ ਠੀਕ ਹੈ। ਜੀ।
ਕਿਸਾਨਾਂ ਵਾਸਤੇ ਅੱਜ ਕਿ ਆਪਣੇ ਭਰਾ ਵਾਸਤੇ ਲੜਾਂਗੇ, ਲੜਾਂਗੇ ਜੀ, ਗੱਡ ਕੇ ਲੜਾਂਗੇ।
ਬਿਲਕੁਲ ਠੀਕ ਹੈ। ਤੇ ਇੰਨਾ ਮਤਲਬ ਹਰਿਆਣਾ ਸਰਕਾਰ ਦਾ ਕਹੀਏ, ਕੇਂਦਰ ਸਰਕਾਰ ਦਾ ਗਲਤ ਵਤੀਰਾ ਕਿੱਦਾਂ ਸੋਚਦੇ ਹੋ ਕਿਸਾਨਾਂ ਬਾਰੇ?
ਕੀ ਚੰਗਾ ਤਾਂ ਨਹੀਂ ਵੈਸੇ, ਮਤਲਬ ਕਿਸੇ ਬੱਚੇ ਨੂੰ ਮਾਰਨਾ, ਕਿਸੇ ਨੂੰ ਉਂਝ ਤੁਸੀਂ ਬਹਿ ਕੇ ਸਮਝੌਤਾ ਕਰਨੇ, ਮਾਰੋ ਨਾ, ਬੈਠੇ ਬੈਠੇ ਇਸ ਤਰ੍ਹਾਂ ਜੇ ਆ ਗਿਆ, ਇਹ ਥੋੜ੍ਹਾ ਵੀ ਹੁਣ ਤੂੰ ਕਹਿੰਦੇ ਨੇ ਵੀ ਸਾਡੇ ਉਹ ਹਰਿਆਣੇ 'ਚ ਆ ਗਏ ਤੇ ਕੀ ਕਿ ਪਾਕਿਸਤਾਨ ਦੇ ਬਾਰਡਰ 'ਤੇ ਟੱਪ ਕੇ ਆ ਗਿਆ ਸੀ ਉਹ।
ਹਾਂ। ਹਾਂ। ਜੀ। ਜੀ।
ਆਪਣਾ ਦੇਸ਼ ਹੈ ਯਾਰ, ਜਿੱਥੇ ਮਰਜ਼ੀ ਜਾਓ, ਕੋਈ ਬੇਗਾਨੇ ਮੁਲਕ 'ਚ ਤਾਂ ਨਹੀਂ ਗਿਆ।
ਹੂੰ। ਕੋਈ ਬਗਾਨੇ ਮੁਲਕ 'ਚ ਨਹੀਂ ਹੈ। ਬਿਲਕੁਲ ਠੀਕ ਹੈ।
ਜੋ ਚੱਲ ਜੇ ਗਿਆ ਸੀ ਜੇ ਚਲਾ ਗਿਆ ਸੀ, ਉਹਨੂੰ ਤੂੰ ਡਾਂਗ ਮਾਰ ਕੇ ਕਿਉਂ ਸੁੱਟਿਆ? ਪਹਿਲੇ ਡਾਂਗ ਮਾਰੀ, ਉਹ ਦੱਸਦੇ ਨੇ ਬੰਦੇ, ਡਾਂਗ ਮਾਰ ਕੇ ਥੱਲੇ ਸੁੱਟ ਲੈ ਤੋਂ ਮਾਰਨ ਲੱਗ ਗਏ।
ਹੂੰ।
ਇਹ ਕੋਈ ਤਰੀਕਾ ਹੈ?
ਅੱਛਾ, ਕੁੱਟ ਕੇ ਪੈ ਗਏ ਮਤਲਬ ਉਹਨੂੰ।
ਹਾਂ, ਬਸ ਗਲਤ ਇਹ ਗੱਲ।
ਜੀ।
ਅੱਜ ਸਾਨੂੰ ਮਾੜਾ ਸਾਹ ਮਿਲਿਆ, ਮੈਂ ਰੋੜ ਰਿਹਾ, ਨਹੀਂ ਤੇ ਸਾਡੇ ਤੇ ਇੱਕ ਵੀ ਇੱਕ ਇੱਕ ਜਿਹੜਾ ਮਿੰਟ ਦਾ ਸੀ ਰੋਣਾ ਸੀ, ਉਹ ਨਹੀਂ ਸੀ ਚੁੱਪ ਕਰਤਾ।
ਅੱਛਾ, ਤੁਸੀਂ ਦੇਖਿਆ, ਤੁਹਾਡੀ ਵੀ ਅੱਖਾਂ ਭਰ ਆਈਆਂ ਸੀ ਜਦੋਂ, ਕਿਉਂਕਿ ਤੁਹਾਡੇ ਹੱਥਾਂ 'ਚ ਖੇਡਿਆ ਤੁਹਾਡਾ ਭਤੀਜਾ।
ਮੈਂ ਅੱਖਾਂ ਕੀ ਭਾਰਾਂ ਹੀ, ਕੱਲ੍ਹ ਮੈਂ ਗੁਰਦੁਆਰਾ ਧਮਤਾਨ ਸਾਹਿਬ ਗਿਆ, ਮੈਨੂੰ ਆਪਣੇ ਬੱਚਿਆਂ ਦਾ ਮੇਰੀਆਂ ਬਾਹਰ ਨਿਕਲ ਗਿਆ, ਰੋਂਦਾ ਸਾਂ ਮੈਂ ਉੱਚੀ ਉੱਚੀ, ਮੈਨੂੰ ਗੁਰਦੁਆਰਾ ਚੁੱਪ ਕਰਾਇਆ ਸੀ।
ਅੱਛਾ। ਅੱਛਾ।
ਅੱਜ ਥੋੜ੍ਹਾ ਮੈਂ ਵੇਖ ਕੇ ਆਇਆ, ਮਾੜਾ ਸਵਾਸ ਮੈਨੂੰ ਸਾਹ ਪੈ ਗਿਆ, ਬੱਚੇ ਸਾਡੇ ਦਾ ਆਪਰੇਸ਼ਨ ਹੋ ਗਿਆ, ਠੀਕ ਹੈ।
ਠੀਕ ਹੈ। ਤੇ ਉਹਦੇ ਮਾਤਾ ਪਿਤਾ ਪ੍ਰਿਤਪਾਲ ਦੇ ਹੌਸਲੇ 'ਚ ਨੇ, ਪੂਰੇ ਪਰਿਵਾਰ ਹੌਸਲੇ 'ਚ ਹੈ?
ਹਾਂ, ਨਹੀਂ, ਹੌਸਲੇ ਚ ਨੇ, ਕੋਈ ਗੱਲ ਨਹੀਂ, ਚੜ੍ਹਿਆ ਸਾਰਾ ਪਰਿਵਾਰ ਇੱਕ ਹੀ ਇਕੱਠਾ ਹੀ ਹੈ ਮੇਰਾ।
ਠੀਕ ਹੈ।
ਮੇਰੇ ਦੋ ਭਰਾ ਵਾਂ ਸੀ, ਉਹਦਾ ਇੱਕ ਬੱਚਾ, ਮੇਰੇ ਦੋ ਲੜਕੇ, ਅਸੀਂ ਇਕੱਠੇ ਹੀ ਆ।
ਅੱਛਾ। ਠੀਕ ਹੈ।
ਹਾਂ, ਜੋ ਸਾਡੀ ਗੱਲ ਹੋਵੇ ਸਾਰੀ ਇਕੱਠੀ ਹੁੰਦੀ ਹੈ।
ਤੇ ਅੱਜ ਕੁਝ ਦੱਸਿਆ ਡਾਕਟਰ ਨੇ ਕਿੰਨਾ ਕੁ ਚਿਰ ਹੋਰ ਰਹਿਣਾ ਇੱਥੇ?
ਕੋਈ ਦੇਖੋ ਜੀ, ਹੁਣ ਇਹ ਤੇ ਉਹਨਾਂ ਨੂੰ ਪਤਾ, ਡਾਕਟਰਾਂ ਨੂੰ ਪਤਾ ਕਿੰਨੇ ਕਦੋਂ ਛੁੱਟੀ ਦੇਣ ਦੇ ਜੀ, ਅਜੇ ਕੋਈ ਨਾ, ਅਜੇ ਕੋਈ ਗੱਲ ਨਹੀਂ ਜੀ।
ਉਹ ਹਾਲੇ ਛੁੱਟੀ ਵਾਲੀ ਕੋਈ ਗੱਲ ਨਹੀਂ ਮਤਲਬ। ਠੀਕ ਹੈ। ਤੇ ਹੋਰ ਕੋਈ ਆਪਰੇਸ਼ਨ ਤਾਂ ਨਹੀਂ ਹਾਲੇ ਹੋਣਾ ਬਾਕੀ?
ਹਾਂ, ਜਦੋਂ ਨਾ ਜਦੋਂ ਛੁੱਟੀ ਦੇਣ ਦੇ ਉਦੋਂ ਜਾਵਾਂਗੇ, ਪਹਿਲਾਂ ਨਹੀਂ ਅਸੀਂ ਕਿ ਜਦੋਂ ਬਿਲਕੁਲ ਠੀਕ ਹੋ ਜਾਏਗਾ।
ਠੀਕ, ਫਿਰ ਜਾਓਗੇ ਅੰਦੋਲਨ 'ਚ ਜਾਓਗੇ ਇੱਥੋਂ ਜੇ ਛੁੱਟੀ ਮਿਲ ਗਈ?
ਹਾਂ ਜੀ,
ਇੱਥੋਂ ਛੁੱਟੀ ਮਿਲ ਗਈ, ਅੰਦੋਲਨ 'ਚ ਜਾਓਗੇ?
ਅੰਦੋਲਨ ਮੈਂ ਪਹਿਲੇ ਜਾ ਕੇ ਆਵਾਂਗਾ, ਅੰਦੋਲਨ ਨਹੀਂ ਜਾਣਾ, ਮੈਂ ਪਹਿਲਾਂ ਜਾਵਾਂਗਾ, ਬਲਕਿ ਹੁਣੇ ਜਾਵਾਂਗਾ, ਛੁੱਟੀ ਮਿਲੇ ਤਾਂ ਪਹਿਲਾਂ ਜਾ ਕੇ ਆਵਾਂਗਾ, ਅੰਦੋਲਨ ਜਾਵਾਂਗਾ, ਮੇਰੇ ਭਰਾਵਾਂ ਨੂੰ ਮਿਲ ਕੇ ਆਵਾਂਗੇ ਅਸੀਂ।
ਅੱਛਾ, ਠੀਕ ਹੈ, ਬਿਲਕੁਲ ਠੀਕ ਹੈ।
ਹਾਂਜੀ, ਧੰਨਵਾਦ।
ਸੋ ਪ੍ਰਿਤਪਾਲ ਦੇ ਤਾਇਆ ਜਰਨੈਲ ਚੋਣਾ ਗੱਲਬਾਤ ਚੱਲ ਰਹੀ ਸੀ ਤੇ ਇੱਕ ਜਜ਼ਬਾ ਦੇਖੀ ਆਪਾਂ, ਕਹਿੰਦੇ ਸਾਡੇ ਬੱਚੇ ਦੇ ਸੱਟ ਵੱਜ ਗਈ, ਸਾਨੂੰ ਕੋਈ ਗਮ ਨਹੀਂ, ਸਵਾਸ ਉਹਦੇ ਬਚੇ ਹੋਏ ਨੇ, ਤੰਦਰੁਸਤ ਹੋ ਜੇ, ਠੀਕ ਹੋ ਜੇ ਤੇ ਸਾਰਾ ਪਰਿਵਾਰ ਫੇਰ ਕਿਸਾਨੀ ਹੱਕਾਂ ਵਾਸਤੇ ਅਸੀਂ ਅੰਦੋਲਨ ਵਿੱਚ ਜਾਵਾਂਗੇ। ਜੋ ਇਲਾਜ PGI 'ਚ ਮਿਲ ਰਿਹਾ ਹੈ ਉਸ ਤੋਂ ਵੀ ਪਰਿਵਾਰ ਸੰਤੁਸ਼ਟ ਹੈ। ਕੱਲ੍ਹ ਜਿਹੜਾ ਦੱਸਿਆ ਵੀ ਜਬਾੜੇ ਦਾ ਆਪਰੇਸ਼ਨ ਹੋਇਆ, ਪੱਟ ਦਾ ਹੋਇਆ, ਚੱਪਣੀ ਉੱਤਰ ਗਈ ਸੀ ਉਹਦਾ ਆਪਰੇਸ਼ਨ ਹੋਇਆ, ਨੱਕ ਦੀ ਹੱਡੀ ਵੀ ਟੁੱਟੀ ਹੈ, ਉਹ ਹਲੇ ਆਪਰੇਸ਼ਨ ਹੋਣਾ ਬਾਕੀ ਹੈ, ਪਰ ਉੱਦਾਂ ਉਹਦੀ ਸਿਹਤ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਠੀਕ ਹੈ। ਸੋ ਕਿਸਾਨੀ ਅੰਦੋਲਨ ਨੂੰ ਲੈ ਕੇ ਅਜਿਹੇ ਜਿਹੜੇ ਸੰਘਰਸ਼ ਹੋ ਰਹੇ ਨੇ, ਅਜਿਹੇ ਆਪਾਂ ਇੱਕ ਨੂੰ ਕਹਿ ਸਕਦੇ ਹਾਂ ਇੱਕ ਤਰ੍ਹਾਂ ਦਾ ਬਲੀਦਾਨ ਹੀ ਦਿੱਤਾ ਉਹਨਾਂ ਨੇ ਆਪਣਾ ਕਿ ਬਿਲਕੁਲ ਹਾਂ ਹੂੰ
ਬਲੀਦਾਨ ਆਪਣੀ ਬਲੀਦਾਨ ਤਾਂ ਅਸੀਂ ਉਸ ਬੰਦੇ ਦਾ ਅਸੀਂ ਬਹੁਤ ਮਤਲਬ ਆਨੇ ਹਾਂ, ਚਲੋ ਕੋਈ ਗੱਲ ਨਹੀਂ, ਮਾਲਕ ਨੇ ਦਸਵੇਂ ਪਾਤਸ਼ਾਹ ਨੇ ਹੱਥ ਦੇ ਕੇ ਰੱਖਿਆ ਉਹਨੂੰ।
ਜੀ ਜੀ ਜੀ
ਇੰਨੀਆਂ ਸੱਟਾਂ ਦੇ ਵਿੱਚ ਮਾਰਦਾ ਬੰਦਾ ਵੱਜੇ, ਇੱਕ ਡਾਂਗ ਮਾਰਦਾ ਬੰਦਾ ਸਿਰ 'ਚ ਵੱਜੇ ਵੱਜਦਾ ਨਹੀਂ, ਪਰ ਉਹ ਕਹਿੰਦਾ ਮੈਨੂੰ ਜਿੰਨੀਆਂ ਕੁ ਸੱਟਾਂ ਵੱਜੀਆਂ ਤੇ ਕੋਈ ਮਾਲਕ ਦੇ ਹੱਥ ਸੀ, ਉੱਤੇ ਦਸਵੇਂ ਪਾਤਸ਼ਾਹ ਦਾ ਪਹਿਰਾ ਸੀ ਜੀ।
ਜੀ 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 ਬਿਲਕੁਲ, ਕਹਿੰਦੇ ਤੇ ਸਾਡੇ
ਐਵੇਂ 5 ਸਾਲ ਦੇ ਵਿੱਚ ਉਮਰ 'ਚ ਉਹਨੇ ਅੰਮ੍ਰਿਤ ਛਕਿਆ ਸੀ, ਅੱਜ ਤੱਕ ਉਹਨੇ ਕਦੇ ਵੀ ਆਂਡੇ ਨੂੰ, ਮੀਟ, ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ।
ਅੱਛਾ 25 ਸਾਲ ਦਾ ਅੰਮ੍ਰਿਤ ਛਕੇ ਨੂੰ ਹੋ ਗਏ ਮਤਲਬ।
ਹਾਂ ਜੀ, ਤੇ ਕਦੇ ਫਤਿਹ ਤੋਂ ਬਗੈਰ ਬੋਲਿਆ ਨਹੀਂ ਸੀ, ਫਤਿਹ ਬੁਲਾਉਂਦਾ ਸੀ।
ਬਿਲਕੁਲ ਠੀਕ ਹੈ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਸਿੱਖ ਪਰਿਵਾਰ ਹੈਗਾ, ਹੌਸਲੇ ਪੂਰੀ ਤਰ੍ਹਾਂ ਬੁਲੰਦ ਨੇ ਤੇ ਫਿਰ ਇੱਕ ਵਾਰ ਫੇਰ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤਾਂ ਪ੍ਰਿਤਪਾਲ ਤੇ ਉਹਦਾ ਪਰਿਵਾਰ ਤੁਹਾਨੂੰ ਕਿਸਾਨੀ ਅੰਦੋਲਨ ਦੇ ਵਿੱਚ ਨਜ਼ਰ ਆਵੇਗਾ।